ਸੰਸਕਾਰ ਉਦੋਂ ਤੱਕ ਨਹੀਂ ਕਰਾਂਗੀ ਜਦੋਂ ਤੱਕ ਇਹਨਾਂ ਨੂੰ ਵੱਡੀ ਤਿਹਾੜ ਜੇਲ੍ਹ 'ਚ ਨਾ ਸੁੱਟਣਗੇ। ਮੈਂ ਬਿਲਕੁਲ
ਪੁਲਿਸ ਚਾਹੁੰਦੀ ਸੀ ਕੇਸ ਨੂੰ ਰਫਾ ਦਫਾ ਕਰਨਾ।
ਜਦੋਂ ਰੌਲਾ ਪਾਇਆ, ਸਾਹਮਣੇ ਗੁਆਂਢੀ ਨੇ, ਕਹਿੰਦੀ ਕੀ ਹੋ ਗਿਆ ਸੋਨੀ ਨੂੰ, ਕੁਛ ਹੋ ਗਿਆ? ਕਹਿੰਦੀ ਭਾ- ਭਾਜੀ ਸੋਨੀ ਮਾਰ ਛੱਡੀ ਏ, ਮੈਨੂੰ ਵੀ ਮਾਰ ਦੇਣ ਲੱਗੇ, ਮੈਨੂੰ ਬਚਾ ਲਓ।
Hamdard TV ਦੇਖ ਰਹੇ ਹੋ, ਮੈਂ ਹਾਂ ਸੁਖਵਿੰਦਰ ਸਿੰਘ। ਜ਼ਿਲ੍ਹਾ kapurthala ਦੇ ਪਿੰਡ ਮਕਸੂਦਪੁਰਾ ਦੇ ਵਿੱਚ ਇੱਕ ਵਿਆਹੁਤਾ ਦੀ ਗਲਾ ਘੁੱਟ ਕੇ ਜਾਨ ਲੈ ਲਈ ਗਈ। ਇਲਜ਼ਾਮ ਲੱਗੇ ਨੇ ਵੀ ਉਸ ਵਿਆਹੁਤਾ ਦੇ ਪਤੀ ਵੱਲੋਂ, ਉਸ ਦੇ ਸੱਸ ਵੱਲੋਂ, ਉਸ ਦੀ ਭਰਜਾਈ ਵੱਲੋਂ ਤੇ ਉਸ ਦੇ ਪਰਿਵਾਰ ਦੇ ਇੱਕ ਹੋਰ ਜੀ ਦੇ ਵੱਲੋਂ ਉਸ ਦਾ ਗਲਾ ਘੁੱਟ ਕੇ ਜਾਨ ਲਈ ਗਈ। ਸਾਡੇ ਨਾਲ ਮ੍ਰਿਤਕ ਸਵਰਨਜੀਤ ਕੌਰ ਦੇ ਭੈਣ ਨੇ। ਤੁਹਾਨੂੰ ਮੈਂ ਇਹਨਾਂ ਬਾਰੇ ਦੱਸ ਦਵਾਂ ਵੀ ਇਹ ਵੀ ਮਕਸੂਦਪੁਰਾ ਪਿੰਡ ਦੇ ਵਿੱਚ ਹੀ ਵਿਆਹੇ ਨੇ। ਜਦੋਂ ਇਹ ਘਟਨਾ ਵਾਪਰੀ ਤਾਂ ਸਭ ਤੋਂ ਪਹਿਲਾਂ ਮੌਕੇ ਤੇ ਜਾ ਕੇ ਇਹਨਾਂ ਨੇ ਸਵਰਨਜੀਤ ਕੌਰ ਨੂੰ ਦੇਖਿਆ ਸੀ ਉੱਥੇ ਕੀ ਹੋਇਆ। ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਭੈਣ ਜੀ, ਬੜੀ ਦੁੱਖ ਦੀ ਗੱਲ ਹੈ ਤੁਹਾਡੀ ਭੈਣ ਦੇ ਨਾਲ ਇਹ ਭਾਣਾ ਵਾਪਰਿਆ ਹੈ। ਇਸ ਦੁੱਖ ਨੂੰ ਸ਼ਾਇਦ ਆਪਾਂ ਆਪਣੇ ਲਫ਼ਜ਼ਾਂ ਦੇ ਵਿੱਚ ਵੰਡਾ ਨਹੀਂ ਸਕਦੇ ਹਾਂ, ਪਰ ਮੈਂ ਜਾਣਨਾ ਚਾਹੂੰਗਾ ਵੀ ਉਹ ਕਿਵੇਂ ਘਟਨਾ ਵਾਪਰੀ ਸੀ, ਤੁਸੀਂ ਕਿਵੇਂ ਗਏ, ਤੁਹਾਨੂੰ ਕਿਸ ਦਾ ਫੋਨ ਆਇਆ ਸੀ, ਫਿਰ ਘਰ ਜਾ ਕੇ ਕੀ ਦੇਖਿਆ ਤੁਸੀਂ?
ਭਾਈ ਮੈਨੂੰ ਸਵੇਰੇ ਇਹਨੇ ਫੋਨ ਲਾਇਆ ਹੈ ਕਿ ਮੀਨਾ ਘਰ ਆਈ, ਚੱਕਰ ਆ ਗਿਆ। ਅੱਗੇ ਸਤਿ ਸ਼੍ਰੀ ਅਕਾਲ ਬੁਲਾਉਂਦਾ ਕੁੱਦਾ, ਬੋਲਿਆ ਬੜਾ ਭੈੜਾ। ਮੈਂ ਕਿਹਾ ਚੱਲ ਕੁਛ ਨਹੀਂ ਹੁੰਦਾ, ਝਗੜਾ ਕਰਦਾ ਹੀ ਰਹਿੰਦਾ, ਇਹਦਾ ਤੇ ਰੋਜ਼ ਦਾ ਹੀ ਕੰਮ ਹੈ, ਚੱਲ ਜਾਂਗੀ। ਫਿਰ ਉਸੇ ਹੀ ਨੇ ਫੋਨ ਲਾਤਾ, ਚੱਕਰ ਆ ਗਿਆ, ਛੇਤੀ ਆ ਜਾ। ਮੈਂ ਗਈ ਭਾਜੀ ਕੋਠੇ ਤੇ ਪਿਛਲੇ ਕਮਰੇ 'ਚ ਲੈ ਗਏ ਸੀ। ਉੱਥੇ ਮੈਂ ਜੈਸੀ ਪੌੜੀਆਂ ਚੜ੍ਹੀ, ਮੈਂ ਆਵਾਜ਼ ਮਾਰੀ, ਮੈਂ ਕਿਹਾ ਸੋਨੀ, ਘਰ ਕੋਈ ਨਾ ਦਿਖਿਆ। ਸੱਸ ਨੇ ਆਵਾਜ਼ ਦਿੱਤੀ, ਉੱਤੇ ਆ ਜਾ, ਉੱਤੇ ਵੇ। ਮੈਂ ਉੱਤੇ ਗਈ, ਸੱਸ ਕੋਲ ਬੈਠੀ, ਚਾਦਰ ਖਿਲਰੀ, ਉਹਦਾ ਬੁਰਾ ਹਾਲ, ਵਾਲ ਖਿਲਰੇ, ਖੂਨ ਵਗਿਆ, ਚਾਦਰ ਇਕੱਠੀ ਹੋਈ, ਸਮ- ਕੋਲ ਸਮਾਨ ਡਿੱਗਿਆ। ਮੈਂ ਚੀਕਾਂ ਮਾਰਤੀਆਂ, ਮੂੰਹ ਅੱਡਿਆ। ਮੈਂ ਕਿਹਾ ਮੈਂ ਕਿਹਾ ਪ੍ਰਵੇਸ਼ ਕਰੇ, ਮੇਰੀ ਭੈਣ ਮਾਰ ਛੱਡੀ ਤੂੰ। ਮੈਂ ਪਿੱਟੀ ਬੜਾ। ਕਹਿੰਦੀ ਨਹੀਂ ਨਹੀਂ ਨਹੀਂ, ਮਰੀ ਮਰੀ ਦੇ ਪੈਲ ਮਲੀ ਜਾਂਦੀ ਜਾਣ ਕੇ। ਮੈਂ ਕਿਹਾ ਉਹ ਕਿੱਥੇ ਚਵਲ? ਉਹ ਡਾਕਟਰ ਲੈਣ ਗਿਆ, ਡਾਕਟਰ ਲੈਣ ਗਿਆ, ਉਹ ਡਾਕਟਰ ਲੈਣ ਗਿਆ। ਇਹ ਮੈਨੂੰ ਕਹਿੰਦੀ ਝਾੜੂ ਲਾਉਂਦੀ ਪਈ ਸੀ, ਡਿੱਗ ਗਈ, ਚੱਕਰ ਆ ਗਿਆ ਤਾਂ ਖੂਨ ਵਗਿਆ। ਉਹ ਆਇਆ ਤੇ ਮੈਂ ਉਹਨੂੰ ਪੁੱਛਿਆ, ਗਲ ਪੈ ਗਿਆ। ਮੈਂ ਕਿਹਾ ਤੂੰ ਮੇਰੀ ਭੈਣ ਮਾਰਤੀ ਕੰਜਰਾ। ਤੇ ਕਹਿੰਦਾ ਉਹ ਚੁ ਚੁੰਨੀ ਅੜ ਗਈ ਦੀ, ਕੱਪੜੇ ਸੁੱਕਣੇ ਪਾਉਂਦੀ ਦੀ। ਮੈਂ ਕਿਹਾ ਕੱਪੜੇ ਦੱਸ, ਕੱਪੜੇ ਕਿੱਥੇ ਸੁੱਕਣੇ ਪਾਉਂਦੀ ਸੀ? ਨਾ ਕੱਪੜਾ ਨਾ ਕੁਛ। ਸ਼ਰਮਿੰਦਾ ਹੋ ਗਿਆ। ਡਾਕਟਰ ਨੇ ਦੇਖਿਆ, ਡਾਕਟਰ ਕਹਿੰਦਾ ਖਤਮ ਹੈ। ਡਾਕਟਰ ਕਹਿ ਕੇ ਥੱਲੇ ਉਤਰ ਗਿਆ। ਮੈਨੂੰ ਥੋੜ੍ਹੀ ਪਤਾ ਸੀ ਮੈਂ ਇਹਨਾਂ ਦੇ ਸਕੰਜੇ ਆ ਜਾਣਾ। ਇਹਨੇ ਆਪਣੀ ਉਹਨੂੰ ਭਰਜਾਈ ਨੂੰ ਇਸ਼ਾਰਾ ਕਰਤਾ ਕਿ ਮੀਨਾ ਨੂੰ ਫੜ ਲੈ। ਇਹਨਾਂ ਦਾ ਇੱਦਾਂ ਜਾਲੀ ਵਾਲਾ ਬੂਹਾ ਲੱਗਾ ਏ, ਬਾਹਰ ਵਿਹੜਾ ਏ ਕੋਠੇ 'ਤੇ। ਮੈਂ ਜਦੋਂ ਮੈਂ ਇਹਨਾਂ ਦਾ ਇਹਦਾ ਇਸ਼ਾਰਾ ਸਮਝ ਗਈ, ਮੇਰੀਆਂ ਲੱਤਾਂ ਕੰਬ ਗਈਆਂ। ਮੈਂ ਬੜੇ ਜ਼ੋਰ ਨਾਲ ਬੂਹੇ ਦੀ ਕੁੰਡੀ ਤੋੜੀ, ਭੱਜੀ, ਚੀਕਾਂ ਮਾਰਤੀਆਂ, ਗਵਾਂਢੀ ਸਾਹਮਣੇ ਹੀ। ਮੈਂ ਕਿਹਾ ਦੀਦੀ ਮੈਨੂੰ ਬਚਾ ਲਾ। ਕਹਿੰਦੀ ਕੀ ਹੋਇਆ? ਮੈਂ ਕਿਹਾ ਸੋਨੀ ਮਾਰਤੀ, ਮੈਨੂੰ ਮਾਰ ਦੇਣੀ ਇਹਨੇ। ਫੇਰ ਇਹਨੇ ਮੈਨੂੰ ਇੱਕ ਹੂਰਾ ਮਾਰ ਕੇ ਛੱਡਤੀ, ਗਵਾਂਢੀ ਸਾਰੇ ਚੜ੍ਹੇ ਆਏ ਨੇ। ਫੇਰ ਇਹ ਕਹਿੰਦਾ, ਮੈਂ ਜਦੋਂ ਕਹਿ ਹੀ ਦਿੱਤਾ ਖਤਮ ਏ, ਕਹਿੰਦਾ ਮੈਂ ਹਸਪਤਾਲ ਲੈ ਕੇ ਜਾਣੀ। ਇਹਨਾਂ ਮੈਨੂੰ ਧੱਕੇ ਬੜੇ ਮਾਰੇ। ਮੈਂ ਕਿਹਾ ਮੇਰਾ ਮਾਂ ਪਿਓ ਆ ਲੈਣ ਦੋ, ਮੈਂ ਇਹਨਾਂ ਨੂੰ ਫੋਨ ਲਾਵਾਂ। ਇਹਨੇ ਫੋਨ ਚੱਕਿਆ, ਮੈਂ ਕਿਹਾ ਮੰਮੀ ਸੋਨੀ ਖਤਮ ਹੈ, ਛੇਤੀ ਆ ਜਾਓ। ਇਹਨਾਂ ਦੇ ਪਹੁੰਚਦਿਆਂ ਪਹੁੰਚਦਿਆਂ ਮੇਰੇ ਨਾਲ ਬੜੀ ਜਿੱਦੋ ਜਹਿਦ ਕੀਤੀ। ਮੈਂ ਕਿਹਾ ਕੰਜਰਾ ਤੂੰ ਕੁੜੀ ਬੋਰੀ 'ਚ ਪਾ ਕੇ ਉਹਨੂੰ ਘਸੀਟ ਕੇ ਲਿਆਇਆ, ਜੇ ਜਿਉਂਦੀ ਹੈ ਤੇ ਇੱਦਾਂ ਲੈ ਕੇ ਜਾਂਦਾ ਪਿਆ। ਇਹਨੇ ਮੈਨੂੰ ਇਹ ਸਾਰਾ ਟੱਬਰ ਗੱਡੀ 'ਚ ਬਹਿ ਗਿਆ। ਮੈਂ ਸੋਚਿਆ ਇਹਨਾਂ ਨੇ ਮੈਨੂੰ ਰਸਤੇ ਧੱਕਾ ਮਾਰ ਦੇਣਾ ਜੇ ਉਹਨੂੰ ਮਾਰ। ਮੈਂ ਇਹਦੀ ਭਰਜਾਈ ਨੂੰ ਵੀ ਧੱਕਾ ਮਾਰ ਕੇ ਲਾਤੀ, ਇਹਦੀ ਸੱਸ ਨੂੰ ਵੀ ਲਾਤੀ। ਮੈਂ ਮੁਹੱਲੇ ਦੇ ਦੋ ਬੰਦੇ ਬਾਏ ਨਾਲ, ਮੈਂ ਆਪ ਬਹਿ ਗਈ ਧੱਕੇ ਨਾਲ। ਫੇਰ ਇਹ ਸੋਚਿਆ ਕਿ ਮੈਂ ਕਿੱਥੇ ਜਾਣਾ ਹੁਣ, ਵੀ ਇਹਦੇ ਸਾਰੇ ਬਹਿ ਗਏ ਨੇ ਤੇ ਕਿਤੇ ਨਹੀਂ ਭੱਜ ਸਕਦਾ। ਫੇਰ ਇਹ ਚੈਰੀਟੇਬਲ ਹੋਸਪਿਟਲ ਬੇਗੋਵਾਲ ਗੱਡੀ ਵਾੜ ਲਈ। ਮੰਮੀ ਡੈਡੀ ਨੂੰ ਮੈਂ ਕਿਹਾ ਮੰਮੀ ਛੇਤੀ ਪਹੁੰਚੋ। ਇਹ ਗੱਡੀ ਤੋਂ ਉਤਰਦੇ ਸਾਰ ਹੀ ਇਹ ਉਤਰਿਆ ਪਹਿਲਾਂ, ਤੇ ਮੈਂ ਕਿਹਾ ਚਲ ਮੈਂ ਵੀ ਉਤਰ ਜਾਂਦੀ। ਉਹ ਬੰਦੇ ਵੀ ਉਤਰ ਗਏ। ਫੇਰ ਇਹ ਗੱਡੀ ਦੀ ਚਾਬੀ ਲਾਉਣ ਲੱਗਾ, ਗ- ਉਹ ਵਿੱਚੇ ਹੀ ਸੋਨੀ ਨੂੰ ਲੈ ਕੇ ਭੱਜਣ ਲੱਗਾ। ਮੈਂ ਬੜਾ ਇਹਦਾ ਗਲਮਾ ਫੜਿਆ, ਬੜੀ ਉੱਥੇ ਵੀ ਜਿੱਦੋ ਜਹਿਦ ਹੋਈ। ਐਨੇ ਕਰਦਿਆਂ ਨੂੰ ਫਿਰ ਵੀ ਮੈਂ ਆਪਣੀ ਕੋਸ਼ਿਸ਼ ਪੂਰੀ ਲਾਈ ਏ, ਪਰ ਮੈਂ ਇਕੱਲੀ ਹੀ, ਇਹ ਤਿੰਨ ਚਾਰ ਜਣੇ ਸੀ। ਉਹ ਇੰਨੇ ਕਰਦਿਆਂ ਨੂੰ ਫਿਰ ਇਹ ਪਹੁੰਚ ਗਏ। ਬਾਕੀ ਫਿਰ ਉਹ ਇਹਨੇ ਮੈਨੂੰ ਧੱਕਾ ਮਾਰਤਾ। ਉਹਦੇ ਬਾਅਦ ਫਿਰ ਇਹਨਾਂ ਨੇ ਅੱਗੋਂ ਸੰਭਾਲਿਆ। ਡੈਡੀ ਵੀ ਗੁੱਸੇ 'ਚ ਆਏ, ਡੈਡੀ ਨੇ ਵੀ ਫੜਨ ਦੀ ਕੋਸ਼ਿਸ਼ ਕੀਤੀ ਇਹਨੂੰ, ਪਰ ਇਹ ਨਿਕਲ ਗਿਆ ਸਾਡੇ ਹੱਥੋਂ। ਸਾਡੇ ਫਿਰ ਇਹਦੀ ਸੱਸ ਤੇ ਇਹਦੀ ਜਠਾਣੀ ਤੇ ਸਹੁਰਾ ਉਹ ਹੱਥ ਆਏ ਉਹਨਾਂ ਨੂੰ, ਚਲੋ ਅਸੀਂ ਫੜਾਤੇ। ਹੁਣ ਤੇ ਚਲੋ ਇਹ ਵੀ ਫੜੀ ਗਿਆ।
ਸੋ ਮ੍ਰਿਤਕ ਸਵਰਨਜੀਤ ਕੌਰ ਦੇ ਸਿਸਟਰ, ਉਹਨਾਂ ਦੇ ਵੱਲੋਂ ਤੁਹਾਨੂੰ ਇਹ ਪੂਰੀ ਕਹਾਣੀ ਦੱਸੀ ਗਈ ਹੈ ਵੀ ਕਿਸ ਪ੍ਰਕਾਰ ਦੇ ਨਾਲ ਇਹ ਪੂਰੀ ਘਟਨਾ ਵਾਪਰੀ, ਕਿਸ ਪ੍ਰਕਾਰ ਦੇ ਨਾਲ ਇਲਜ਼ਾਮ ਹੁਣ ਸਿੱਧੋ ਸਿੱਧ ਅ, ਸਵਰਨਜੀਤ ਕੌਰ ਦੇ ਪਰਿਵਾਰ ਦੇ ਉੱਤੇ, ਸਹੁਰਾ ਪਰਿਵਾਰ ਦੇ ਉੱਤੇ ਲੱਗੇ ਨੇ। ਮਨਦੀਪ ਕੌਰ ਜੀ, ਤੁਸੀਂ ਵੀ ਉੱਥੇ ਵਿਆਹੇ ਹੋ, ਤੁਹਾਡੇ ਨਾਲ ਵੀ ਕੋਈ ਗੱਲਬਾਤ ਹੋਈ ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ, ਜਦੋਂ ਹਸਪੀਟਲ ਗਏ ਉੱਥੋਂ ਉਹਨੇ ਲਾਸ਼ ਲਿਜਾਣ ਦੀ ਕੋਸ਼ਿਸ਼ ਕੀਤੀ, ਤੁਸੀਂ ਰੋਕਿਆ, ਤੁਹਾਡੇ ਵੀ ਗਲ ਪਿਆ, ਤੁਹਾਨੂੰ ਕੀ ਉਹਨੇ ਧਮਕੀਆਂ ਧਮਕੀਆਂ ਦਿੱਤੀਆਂ?
ਮੈਨੂੰ ਇਹਨੇ ਇਹ ਕਿਹਾ ਨਾ, ਜਦੋਂ ਮੈਂ ਗੱਡੀ 'ਚ ਬਹਿੰਦੀ ਸੀ, ਇਹਦੇ ਸਹੁਰੇ ਨੂੰ ਵੀ ਧੱਕਾ ਮਾਰਿਆ। ਮੈਂ ਕਿਹਾ ਗੱਡੀ 'ਚ ਭੈਣ ਦੇ ਨਾਲ ਮੈਂ ਬਹਿਣਾ, ਤੁਸੀਂ ਲਾਸ਼ ਕਿੱਥੇ ਲੈ ਜਾਣੀ ਕੀ ਪਤਾ। ਕਹਿੰਦਾ ਬਹਿ ਲੈਣ ਦੋ, ਇਹ ਕੀ ਕਰ ਲੇਗੀ, ਅਸੀਂ ਸਾਰੇ ਪਾਸੇ ਮੱਕੂ ਠੱਪ ਲਏ ਐ। ਮੈਂ ਕਿਹਾ ਕੋਈ ਨਹੀਂ ਕੰਜਰਾ, ਜੇ ਤੂੰ ਮੱਕੂ ਠੱਪਿਆ ਤੇਰੀ ਦਾੜ੍ਹੀ ਤੇ ਕਾਲੀ ਕਰਾਂਗੀ ਨਾ, ਤੂੰ ਮੇਰੀ ਭੈਣ ਮਾਰ ਕੇ ਬੋਰੀ 'ਚ ਪਾਤੀ। ਫਿਰ ਉੱਥੇ ਮੈਨੂੰ ਕਹਿੰਦਾ ਤੂੰ ਕਰਕੇ ਦੱਸੀ ਜਾਂ ਹਫ਼ਤੇ ਬਾਅਦ ਤੇਰੇ ਸਾਹਮਣੇ ਹੀ ਘੁੰਮਾਂਗਾ। ਮੇਰੇ ਨਾਲ ਜਿੱਦੋ ਜਹਿਦ ਬਹੁਤ ਹੋਈ, ਚਾਬੀ ਗੱਡੀ ਮੈਂ ਇਹਦੀ ਕੱਢੀ, ਇਹ ਭੱਜਣ ਲੱਗਾ, ਮੈਂ ਫਿਰ ਵੀ ਨਹੀਂ ਇਹਨੂੰ ਛੱਡਿਆ। ਤੇ ਮੈਨੂੰ ਇਹੀ ਕਹਿੰਦਾ ਰਿਹਾ, ਮਹੀਨੇ ਮਹੀਨੇ ਤੋਂ ਵੱਧ ਮੈਂ ਕਿਤੇ ਨਹੀਂ ਲੈਂਦਾ, ਆਵਾਂਗਾ ਇਸੇ ਮਹੱਲੇ 'ਚ। ਮੈਂ ਰਾਤ ਦੀ ਮੈਨੂੰ ਇਹੀ ਭਰਮ ਸੀ। ਮੈਂ ਕਿਹਾ ਦੇਖ ਕਿੱਡਾ ਪਾਪੀ ਬੰਦਾ, ਮੈਂ ਡ- ਮਨੋਂ ਡਰ ਗਈ ਕਿ ਜੇ ਉਹਨੂੰ ਮਾਰਤੀ, ਦੇਖ ਕਿੱਡਾ ਮੈਨੂੰ ਵੀ ਧਮਕੀਆਂ ਦਿੰਦਾ ਪਿਆ। ਕਹਿੰਦਾ ਤੂੰ ਸਾਡਾ ਕੁਛ ਨਹੀਂ ਕਰ ਸਕਦੀ, ਵੰਗਾਰ ਵੰਗਾਰ ਕੇ ਕਹਿੰਦਾ ਸੀ। ਤੇ ਉਹੀ ਗੱਲ, ਪਰਮਾਤਮਾ ਇਹਨੂੰ ਕਰੇਗਾ ਕਿਤੇ ਤੇ ਇਹਨੂੰ ਕੀਤਾ ਆਪਣਾ ਪਾਏਗਾ ਨਾ ਕੰਜਰ।
ਅੱਛਾ, ਅ, ਸਵਰਨਜੀਤ ਕੌਰ ਦੇ ਮਾਤਾ ਜੀ ਵੀ ਸਾਡੇ ਨਾਲ ਨੇ। ਮਾਤਾ ਜੀ, ਤੁਹਾਨੂੰ ਕਿੱਦਾਂ ਪਤਾ ਲੱਗਾ ਸੀ ਇਸ ਪੂਰੀ ਘਟਨਾ ਦਾ? ਕਿਵੇਂ ਫੋਨ ਆਇਆ, ਫਿਰ ਬ- ਅੱਗੇ ਜਾ ਕੇ ਕੀ ਦੇਖਿਆ?
ਉਹ ਮੈਨੂੰ ਕੋਈ ਫੋਨ ਨਹੀਂ ਆਇਆ, ਮੈਂ ਆਪ ਫੋਨ ਕੀਤਾ। ਸਾਡੇ ਮੌਤ ਹੋ ਚੁੱਕੀ ਸੀ, ਅਸੀਂ ਭੋਗ ਤੇ ਜਾਣਾ ਸੀ, ਸਾਡੇ ਕੁੜਮ ਸਾਹਿਬ ਪੂਰੇ ਹੋ ਗਏ, ਅਸੀਂ ਭੋਗ ਤੇ ਜਾਣਾ ਸੀ ਤੇ ਮੇਰੇ ਹਸਬੈਂਡ ਕਹਿੰਦੇ ਨੇ ਕਿ ਤੁਸੀਂ ਫੋਨ ਲਾਓ। ਮੈਂ ਕਿਹਾ ਥੋੜ੍ਹਾ ਜਿਹਾ ਟਾਈਮ ਠਹਿਰ ਕੇ ਲਾਉਂਦੀ ਹਾਂ ਵੀ ਉੱਠ ਲੈਣ ਦਿਓ, ਪਾਠ ਪੂਠ ਕਰਦੇ ਹੋਣਗੇ। ਜਦੋਂ ਮੈਂ ਸੱਤ ਕੁ ਵਜੇ ਦੇ ਤਕਰੀਬਨ ਫੋਨ ਲਾਇਆ, ਇਹਨਾਂ ਫੋਨ ਨਹੀਂ ਚੁੱਕਿਆ। ਬੇਟੀ ਦੇ ਫੋਨ 'ਤੇ ਫੋਨ ਲਾਇਆ, ਫੋਨ ਨਹੀਂ ਚੁੱਕਿਆ। ਫਿਰ ਮੈਂ ਪ੍ਰਾਹੁਣੇ ਦੇ ਫੋਨ 'ਤੇ ਫੋਨ ਲਾਇਆ, ਇਹਨਾਂ ਫੋਨ ਨਹੀਂ ਚੁੱਕਿਆ। ਫਿਰ ਇੱਕ ਜਿਵੇਂ ਕੋਈ ਕਾਤਲ ਛਪਿਆ ਨਹੀਂ ਰਹਿੰਦਾ, ਇਹਨੇ ਬੈਲ ਆਈ ਤੇ ਮੈਂ ਬਾਥਰੂਮ 'ਚ ਮੈਂ ਬਾਥਰੂਮ 'ਚ ਆਣ ਕੇ ਉਹ ਫਿਰ ਬੈਲ ਆਈ ਤੇ ਮੈਂ ਵੇਖਿਆ ਕਿਹਦਾ ਫੋਨ ਹੈ। ਜਦੋਂ ਮੈਂ ਵੇਖਿਆ ਕਿ ਇਹਦਾ ਫੋਨ ਹੈ ਪੁਸ਼ਪਿੰਦਰ ਸਿੰਘ ਦਾ, ਮੈਂ ਉਹ ਬੈਲ ਫਿਰ ਦੁਬਾਰਾ ਲਾਈ ਹੈ। ਜਿਸ ਵਕਤ ਲਾਈ, ਇਹਨੇ ਫੋਨ ਚੁੱਕਿਆ ਹੈ। ਇਹ ਕਾਤਲ ਹੀ ਸੀ, ਇਹ ਸਾਡੇ ਹੱਥ ਧੀ ਆਣੀ ਸੀ। ਇਹ ਕਹਿੰਦਾ ਵੀ ਮੈਂ ਕਿਹਾ, ਮੈਂ ਕਹਿੰਦਾ ਮੰਮੀ ਦੋ ਸ਼ਨੀ ਐਤਵਾਰ ਛੁੱਟੀਆਂ ਰਹੀਆਂ ਨੇ, ਜੇ ਤੁਸੀਂ ਕਹੋ ਤੇ ਮੈਂ ਇੱਥੇ ਚੜ੍ਹ ਜਾਣਾ, ਤੁਹਾਡੇ ਨਾਲ ਭੋਗ ਤੇ ਤੁਰ ਜਾਏਗੀ। ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਆਪਣਾ ਕੰਮ ਕਰੋ। ਮੇਰੇ ਨਾਲ ਗੱਲ ਕਰਦੇ ਕਰਦੇ ਕਹਿੰਦਾ ਓਹੋ ਹੋ ਹੋ ਸਵਰਨਜੀਤ ਤੇ ਠੰਡੀ ਸੀਤ ਹੋ ਗਈ, ਓਹੋ ਸਵਰਨਜੀਤ ਨੂੰ ਤੇ ਚੱਕਰ ਆ ਗਿਆ, ਉਹ ਪਤਾ ਨਹੀਂ ਕੀ ਹੋ ਗਿਆ। ਮੇਰੀ ਬੇਟੀ ਆ ਜਿਹੜੀ ਪਿੰਡ ਦੇ ਜਿਹਨੇ ਬਿਆਨ ਦਿੱਤਾ ਹੈ ਹੁਣ ਤੁਹਾਨੂੰ, ਉਹਨੂੰ ਕਹਿੰਦਾ ਮੈਂ ਫੋਨ ਲਾਵਾਂ, ਮੀਨਾ ਛੇਤੀ ਆ ਜਾ, ਮੀਨਾ ਛੇਤੀ ਆ ਜਾ। ਇਹ ਜਦੋਂ ਇਹ ਆ ਗਈ, ਕਹਿੰਦਾ ਇਹਨੇ ਜਦੋਂ ਬੇਟੀ ਨੂੰ ਕਹਿ ਤਾ ਵੀ ਛੇਤੀ ਆ ਜਾ, ਬੇਟੀ ਮੌਕੇ 'ਤੇ ਪਹੁੰਚ ਗਈ। ਬੇਟੀ ਨੇ ਜਾ ਕੇ ਮਰੀ ਨੂੰ ਵੇਖੀ ਏ। ਬੇਟੀ ਨੇ ਮੈਨੂੰ ਫੋਨ ਲਾਇਆ, ਮੰਮੀ ਸੋਨੀ ਨੂੰ ਮਾਰ ਛੱਡੀਏ। ਮੰਮੀ ਮੇਰੇ ਨਾਲ ਵੀ ਬੜਾ ਕੁਝ ਹੋਇਆ। ਮੈਨੂੰ ਮੈਂ ਥੱਲਿਓਂ ਆਵਾਜ਼ ਦਿੱਤੀ ਏ, ਮੇਰੀ ਉਹਨਾਂ ਆਵਾਜ਼ ਨਹੀਂ ਸੁਣੀ। ਮੈਨੂੰ ਕੋਠੇ 'ਤੇ ਮੈਂ ਚੜ੍ਹੀ ਹਾਂ ਤੇ ਪਿਛਲੇ ਪਾਸੇ ਲੈ ਗਏ ਨੇ। ਜਦੋਂ ਪਿਛਲੇ ਪਾਸੇ ਉਹਨੂੰ ਲੈ ਗਏ ਨੇ, ਉਹਨੂੰ ਮਾਰ ਸੁੱਟੀ। ਅੱਗੋਂ ਇਹ ਭੱਜ ਕੇ ਪੌੜੀ ਥੱਲੇ ਉਤਰਨ ਲੱਗੀ। ਇਹਦੀ ਭਰਜਾਈ ਨੇ, ਪ੍ਰਾਹੁਣੇ ਨੇ ਇਸ਼ਾਰਾ ਕੀਤਾ, ਜਿਹੜੀ ਭਰਜਾਈ ਨਾਲ ਪ੍ਰਾਹੁਣੇ ਦਾ ਕਨੈਕਟ ਏ, ਉਹ ਭਰਜਾਈ ਨੇ ਇਸ਼ਾਰਾ ਕੀਤਾ ਕਿ ਫੜ ਲੈ, ਇਹਨੂੰ ਵੀ ਮਾਰ ਦਈਏ। ਇਹ ਜੁਰਮਾਨੀ ਸੀ, ਇਹਨੇ ਕੁੰਡਾ ਤੋੜ ਕੇ ਨਿਕਲੀ। ਜਦੋਂ ਰੌਲਾ ਪਾਇਆ ਸਾਹਮਣੇ ਗੁਆਂਢੀ ਨੇ, ਕਹਿੰਦੀ ਕੀ ਹੋ ਗਿਆ, ਸੋਨੀ ਨੂੰ ਕੁਛ ਹੋ ਗਿਆ? ਕਹਿੰਦੀ ਭਾਜੀ ਸੋਨੀ ਮਾਰ ਛੱਡੀ ਏ, ਮੈਨੂੰ ਵੀ ਮਾਰ ਦੇਣ ਲੱਗੇ, ਮੈਨੂੰ ਬਚਾ ਲਓ। ਜਦੋਂ ਇਹ ਬਾਹਰ ਗੇਟ ਅੱਗੇ ਆ ਗਈ, ਆਪਣੇ ਅੱਗੇ ਗੇਟ ਉਹਨਾਂ ਦੇ ਅੱਗੇ ਆ ਗਈ ਏ, ਫਿਰ ਇਹਨਾਂ ਧਰੀਕ ਕੇ ਕੁੜੀ ਨੂੰ ਥੱਲੇ ਲਿਆਂਦੀ ਏ। ਉਹਨਾਂ ਕੋਸ਼ਿਸ਼ ਕੀਤੀ ਵੀ ਇਹਨਾਂ ਨੇ ਭੋਗ ਤੇ ਚਲੇ ਜਾਣਾ ਏ। ਅਸੀਂ ਇਹਦੀ ਘਰ ਆਪਣੇ ਦਰੀਆਂ ਵੀ ਲਿਆ ਕੇ ਰੱਖ ਲਈਆਂ ਸੀ। ਉਹਨਾਂ ਪੂਰਾ ਪ੍ਰਬੰਧ ਕਰਕੇ, ਪੂਰੀ ਰੰਜਿਸ਼ ਕਰਕੇ ਮੇਰੀ ਧੀ ਨੂੰ ਮਾਰ ਮੁਕਾਈ ਸੀ। ਜਿਸ ਵਕਤ ਉਹਨਾਂ ਦਰੀਆਂ ਇਹਨੇ ਵੇਖੀਆਂ, ਇਹ ਇਹਦੇ ਮਨ ਅੰਦਰ ਇਹ ਜਰਵਾਣੀ ਸੀ ਤੇ ਕੋਈ ਮਨ ਵਾਲੀ ਸੀ ਤੇ ਇਹ ਜਦੋਂ ਜੋ ਇਹਨੇ ਕੀਤਾ, ਇਹ ਇਕੱਲੀ ਸੀ ਉੱਥੇ, ਉਹਨਾਂ ਦਾ ਉਹਦਾ ਸਾਰਾ ਸਾਰਾ ਪਰਿਵਾਰ ਸੀ। ਇਹ ਬੇਟੀ ਕੀ ਕਰ ਸਕਦੀ ਸੀ ਇਕੱਲੀ?
ਮਾਤਾ, ਕਿੰਨੀ ਦੇਰ ਹੋਈ ਸੀਗੀ ਵਿਆਹ ਕੀਤੇ ਨੂੰ ਸਵਰਨਜੀਤ ਨੇ? ਕਿੰਨੀ ਦੇਰ ਹੋ ਗਈ ਸੀ ਵਿਆਹ?
ਇਹ ਚੌਦਾਂ ਚ ਹੋਇਆ, ਚੌਦਾਂ ਚੌਦਾਂ ਸਾਲ 'ਚ ਇਹਦਾ ਵਿਆਹ ਹੋਇਆ। ਇਹ ਬੇਟੀ ਮੇਰੀ ਬਹੁਤ ਸਿਆਣੀ ਸੀ, ਸਾਨੂੰ ਦੱਸਦੀ ਨਹੀਂ, ਕੀ ਪਤਾ ਕੀ ਇਹਦੇ ਨਾਲ ਕਰਦੇ ਕੀ।
ਪਹਿਲਾਂ ਮਾਰ ਕੁਟਾਈ ਜਾਂ ਇਦਾਂ ਦਾ ਕੋਈ ਝਗੜਾ ਹੁੰਦਾ?
ਸਾਨੂੰ ਨਹੀਂ ਸੀ ਪੁੱਤਰ ਦੱਸਦੀ, ਪਰ ਤੰਗੀ ਉਹਨੂੰ ਬਹੁਤ ਦਿੰਦੇ ਸੀ। ਇਹ ਕਹਿੰਦੀ ਸੀ ਮੇਰਾ ਮਾਂ ਪਿਓ ਦੁਖਿਆਰਾ, ਮੈਂ ਉਹਨਾਂ ਨੂੰ ਜਾ ਕੇ ਕੀ ਦੱਸਾਂ। ਫਿਰ ਜਿਸ ਵਕਤ ਇਹ ਬੇਟੀ ਮੇਰੀ, ਸਾਰਾ ਟੱਬਰ ਬਹਿ ਗਿਆ, ਬੇਟੀ ਨੂੰ ਧੱਕੇ ਮਾਰਨ ਬਹਿਣ ਨਾ ਦੇਣ। ਬੇਟੀ ਨੇ ਉਹਦੀ ਜਠਾਣੀ ਨੂੰ ਧੱਕਾ ਮਾਰ ਕੇ ਬਾਹਰ ਕੱਢੀ, ਆਪ ਬਹਿ ਗਈ, ਦੋ ਗੁਆਂਢੀ ਬਹਿ ਗਏ। ਇਹਨੇ ਕਹਿੰਦੀ ਮੰਮੀ ਅਸੀਂ ਨੀ ਬੇਗੋਵਾਲ ਨੂੰ ਚੱਲੇ ਹਾਂ, ਪਰ ਖਤਮ ਹੈ, ਕਹਿੰਦੀ ਵਿੱਚ ਕੁਛ ਨਹੀਂ ਹੈਗਾ। ਇਹਨੇ ਬੇਗੋਵਾਲ ਜਾਣ ਦੀ ਬਜਾਏ ਸਾਡੇ ਕਰਮ ਚੰਗੇ ਸੀ, ਸਾਡੀ ਧੀ ਦੀ ਸਾਡੇ ਹੱਥ ਲਾਸ਼ ਆਣੀ ਸੀ। ਅਸੀਂ ਜਿਸ ਵਕਤ ਇੱਥੋਂ ਇਹ ਰਸਤਾ ਲੰਘਿਆ ਸਾਡੇ ਕੋਲੋਂ, ਲਾਗੇ ਚੈਰੀਟੇਬਲ ਹਸਪਤਾਲ ਏ, ਉੱਥੇ ਗੱਡੀ ਜਾ ਖੜੀ ਕੀਤੀ। ਸਾਨੂੰ ਫੋਨ ਲਾਇਆ, ਕਹਿੰਦੀ ਮੰਮੀ ਚੈਰੀਟੇਬਲ ਮੁੜਿਓ। ਪਿੱਛੇ ਮੇਰਾ ਭਰਾ ਆ ਸਕੂਟਰੀ ਤੇ ਜਾਂਦਾ, ਅਸੀਂ ਦੋਵੇਂ ਜੀ ਗੱਡੀ 'ਚ ਜਾਂਦੇ ਪਏ ਆ, ਨਾਲ ਮੇਰਾ ਜੇਠ ਦਾ ਬੇਟਾ ਹੈ। ਜਿਸ ਵਕਤ ਅਸੀਂ ਉੱਥੇ ਆਣ ਕੇ ਪਰਤੇ, ਕੁੜੀ ਨੇ ਵਾਲ ਖਿਲਾਰੇ, ਕਹਿੰਦੀ ਮੰਮੀ ਸੋਨੀ ਮਾਰ ਛੱਡੀ, ਮਾਰ ਛੱਡੀ ਏ। ਜਦੋਂ ਫਿਰ ਉਹਨੂੰ ਅਸੀਂ ਉੱਥੇ ਰੋਏ ਪਿੱਟੇ, ਮੇਰੇ ਹਸਬੈਂਡ ਤੇ ਮੇਰੇ ਜੇਠ ਦਾ ਮੁੰਡਾ ਉਹ ਥਾਣੇ ਭੱਜ ਗਏ ਨੇ। ਇਹਦੀ ਗੱਡੀ ਦੇ ਅਸੀਂ ਚਾਬੀ ਕੱਢ ਲਈ, ਗੱਡੀ ਦੀ ਚਾਬੀ ਤੇ ਅਸੀਂ ਕੱਢ ਲਈ, ਇਹ ਉੱਥੇ ਖੜਾ ਰਿਹਾ। ਜਦੋਂ ਇਹਦਾ ਮਾਂ ਪਿਓ ਗਿਆ ਜਿਹੜੀ ਗੱਡੀ ਤੇ, ਮਾਂ ਪਿਓ ਬਾਹਰ ਨਿਕਲਿਆ, ਪਿਓ ਕੁੱਤੇ ਨੇ ਇਸ਼ਾਰਾ ਕੀਤਾ ਉਸ ਗੱਡੀ ਵਿੱਚ ਬਹਿ ਕੇ ਇਹ ਭੱਜਿਆ ਹੈ, ਡਾਕੂਮੈਂਟ ਲੈਣ ਚੱਲਿਆ। ਮੈਂ ਮੈਨੂੰ ਇਹ ਕਹਿੰਦੇ ਫੜ ਕੇ ਰੱਖੀ, ਮੈਂ ਆਪ ਬਿਮਾਰ ਰਹਿੰਦੀ ਹਾਂ, ਮੈਨੂੰ ਗੋਡਿਆਂ ਦੀ ਪ੍ਰੋਬਲਮ, ਮੈਂ ਇਕੱਲੀ ਕੀ ਫੜ ਸਕਦੀ, ਉੱਥੇ ਕੋਈ ਚੀਜ਼ ਉਤਰੂ ਨਹੀਂ। ਇਹ ਜਿਹੜੇ ਮੇਰੇ ਭਾਈ ਸਾਹਿਬ ਹੀ ਮੇਰੀਆਂ ਭਰਜਾਈਆਂ ਲੈਣ ਆ ਕੇ ਸਾਡੀ ਕੁੜੀ ਮਾਰ ਛੱਡੀ।
ਪੁਲਿਸ ਵੱਲੋਂ ਮਾਤਾ ਜੀ ਫਿਰ ਕਿ- ਕੋਈ ਕਾਰਵਾਈ ਕੀਤੀ ਉਦੋਂ? ਪੁਲਿਸ ਨੇ ਸੁਣਵਾਈ ਕੀਤੀ? ਤੁਹਾਡੀ ਪਿਤਾ ਜੀ ਵੀ ਨੇ ਸੁਰਨਜੀਤ ਸਿੰਘ ਦੇ, ਸੁਰਨਜੀਤ ਕੌਰ ਦੇ ਨਾਲ। ਅ, ਸਰ, ਅ, ਕੀ ਨਾਂ ਤੁਹਾਡਾ ਜੀ?
ਮਹਿੰਦਰ ਸਿੰਘ।
ਮਹਿੰਦਰ ਸਿੰਘ ਜੀ, ਜਦੋਂ ਇਹ ਸਾਰੀ ਘਟਨਾ ਵਾਪਰ ਵੀ, ਹਸਪੀਟਲ ਤੁਹਾਡੀ ਬੇਟੀ ਨੇ ਦੱਸਿਆ ਵੀ ਉਹ ਲਾਸ਼ ਲਿਜਾਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਲਾਸ਼ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਦੇ ਵਿੱਚ ਸੀਗਾ, ਫਿਰ ਪੁਲਿਸ ਦੇ ਵੱਲੋਂ ਕਿੱਦਾਂ ਦਾ ਰਵੱਈਆ ਸੀਗਾ? ਪੁਲਿਸ ਨੇ ਕਾਰਵਾਈ ਕਰ ਰਹੀ ਸੀਗੀ, ਸੁਣਵਾਈ ਹੋ ਰਹੀ ਸੀ ਤੁਹਾਡੀ?
ਬਹੁਤ ਗੰਦਾ ਰਵੱਈਆ ਸੀ ਪੁਲਿਸ ਦਾ। ਪੁਲਿਸ ਚਾਹੁੰਦੀ ਸੀ ਕੇਸ ਨੂੰ ਰਫਾ ਦਫਾ ਕਰਨੀ। ਅਸੀਂ ਮੌਕੇ ਤੇ ਚਾਰੇ ਦੋਸ਼ੀਆਂ ਨੂੰ ਬਹਾ ਗਏ ਹਾਂ। ਅਸੀਂ ਕੁੱਟਿਆ ਮਾਰਿਆ ਵੀ ਦੋਸ਼ੀਆਂ ਨੂੰ, ਪ੍ਰਾਹੁਣੇ ਨੂੰ ਵੀ ਮੌਕੇ ਤੇ ਅਸੀਂ, ਮੈਂ ਖੁਦ ਕਬੂਲ ਕਰਨਾ ਵਾ, ਪ੍ਰਾਹੁਣੇ ਦੀ ਵੀ ਜੁੱਤੀਆਂ ਮਾਰੀਆਂ ਨੇ। ਇਹਨਾਂ ਖੁਦ ਕਬੂਲ ਕੀਤਾ, ਜੋ ਤੂੰ ਕਰਨਾ ਕਰ ਲੈ, ਅਸੀਂ ਮਾਰੀ ਕੁੜੀ, ਅਸੀਂ ਗਲਾ ਘੁੱਟ ਕੇ ਮਾਰੀ ਏ। ਦਰਾਣੀ ਜਠਾਣੀ, ਸੱਸ ਸਹੁਰਾ, ਚਾਰਾਂ ਨੂੰ ਮੈਂ ਬਹਾਲੇ ਨੇ। ਮੇਰੇ ਕੋਲ ਬੰਦੇ ਪੰਜ ਸੱਤ ਹੈਗੇ ਸੀ। ਪੁਲਿਸ ਨੂੰ ਫੋਨ ਲਾਇਆ ਤੇ ਪੁਲਿਸ ਨਹੀਂ ਆਈ। ਫਿਰ ਅਸੀਂ ਗੱਡੀ ਲੈ ਕੇ ਪੁਲਿਸ ਕੋਲ ਗਏ ਹਾਂ ਤੇ ਥਾਣੇਦਾਰ ਨੇ ਬਾਬੇ ਗਿਰੀ ਨਾਲ ਬਾਹਰ ਬਾਹਰ ਅਟੈਚ ਸੀ ਉਹਦਾ, ਤੇ ਥਾਣੇਦਾਰ ਨੇ ਅੱਧਾ ਪਰਚਾ ਲਿਖਿਆ। ਰਿਐਲਿਟੀ ਦੱਸ ਰਿਹਾ ਬਿਲਕੁਲ, ਜਰਾ ਵੀ ਝੂਠ ਹੋਏਗਾ ਨਾ। ਮੈਂ ਕਿਸਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦਾ ਜਨਰਲ ਸਕੱਤਰ ਆ ਜਿਹੜਾ kapurthala ਦਾ, ਮੈਂ ਰਤਾ ਵੀ ਝੂਠ ਨਹੀਂ ਮਾਰਾਂਗਾ। ਉਹਨਾਂ ਦੇ ਸਹਿਯੋਗ ਦੇ ਨਾਲ ਮੇਰਾ ਕੰਮ ਸਿਰੇ ਚੜ੍ਹਿਆ। ਹੁਣ ਜਿਹੜਾ ਚੌਥਾ ਹੀ ਜੁਰਮਦਾਰ ਬੰਦਾ, ਤਿੰਨ ਦੇ ਅੱਗੇ ਜੇਲ੍ਹ ਅੰਦਰ ਨੇ ਤੇ ਚੌਥਾ ਵੀ ਅੱਜ ਪੁਸ਼ਪਿੰਦਰ ਠੀਕ ਹੈ ਦਸ ਜਾਂ ਸਾਢੇ ਦਸ ਵਜੇ ਦਾ ਪੁਲਿਸ ਨੇ ਅਰੈਸਟ ਕਰ ਲਿਆ। ਪਰ ਉਹ ਅਰੈਸਟ ਕੀਤਾ ਯੂਨੀਅਨ ਦੇ ਜ਼ੋਰ ਨਾਲ, ਦਬਾਅ ਨਾਲ। ਮੈਂ ਦੱਸ ਰਿਹਾ ਸੀ ਪਹਿਲੇ ਵੀ ਪੁਲਿਸ ਨੇ ਕਿੰਨਾ ਗੰਦਾ ਰਵੱਈਆ ਕੀਤਾ। ਹੂੰ ਉਹਨਾਂ ਕੋਲੋਂ ਪੈਸੇ ਲੈ ਕੇ ਮੇਰਾ ਕੇਸ ਰਫਾ ਦਫਾ ਕਰਨਾ ਚਾਹੁੰਦੇ। ਜਦੋਂ ਥਾਣੇਦਾਰ ਕੋਲ ਗਏ ਆ, ਅਸੀਂ ਗਏ ਆ ਦੋਨੋਂ ਚਾਚਾ ਭਤੀਜਾ, ਇਹਨਾਂ ਨੂੰ ਕੋਲ ਬਹਾ ਗਏ ਆ ਲਾਸ਼ ਦੇ, ਲਾਸ਼ ਛੱਡ ਕੇ ਤੇ ਉੱਥੇ ਬਹਿ ਗਏ ਨੇ ਸੱਸ ਸਹੁਰਾ, ਭਰਜਾਈ ਇਹਦੀ ਤੇ ਪ੍ਰਾਹੁਣਾ ਵੀ। ਉੱਥੋਂ ਫਿਰ ਅਸੀਂ ਗਏ ਆ ਥਾਣੇਦਾਰ ਸਾਹਿਬ ਕੋਲ ਦੋਨੋਂ ਹੀ, ਜਾ ਕੇ ਅਸੀਂ ਇੱਕ ਘੰਟਾ ਪੂਰਾ ਰਹੇ ਹਾਂ। ਉਹ ਨਾ ਪਰਚਾ ਲਿਖਦੇ ਸੀ, ਨਾ ਸਾਡੀ ਕੋਈ ਸੁਣਦੇ ਸੀ।
ਜਦੋਂ ਲਿਖਣ ਲੱਗਣਾ, ਘੜੀ ਕੁ ਬਾਅਦ ਬਾਬੇ ਗਿਰੀ ਦਾ ਫੋਨ ਆਇਆ, ਦੱਸੋ ਲਿਖਾਓ। ਮੈਂ ਕਿਹਾ ਵੀ ਸਾਡੀ ਕੁੜੀ ਮੁੱਕ ਮਾਰਤੀ ਏ, ਚਾਰੇ ਕਾਤਲ ਕਬੂਲ ਕਰਦੇ ਪਏ ਨੇ ਵੀ ਅਸੀਂ ਮਾਰੀ, ਜੋ ਕਰਨਾ ਤੁਸੀਂ ਕਰ ਲਓ, ਅਸੀਂ ਮਾਰੀ, ਗਲਾ ਘੁੱਟ ਕੇ ਮਾਰੀ ਏ। ਮੌਕੇ ਤੇ ਮੇਰੀ ਕੁੜੀ ਉੱਥੇ ਮਨਦੀਪ ਕੌਰ ਬੈਠੀ ਏ, ਮੇਰੀ ਵਾਈਫ ਬੈਠੀ ਏ, ਮੌਕੇ ਤੇ ਗਵਾਹ ਵੀ ਨੇ ਤੇ ਚਾਰੇ ਪੰਜੇ ਬੰਦੇ ਹੋਰ ਵੀ ਮੇਰੇ ਭੈਣ ਭਰਾ ਇੱਥੇ ਉਹਦੇ ਪਧਾਸਾਂ ਦੇ ਬੈਠੇ ਨੇ, ਜਿਹੜੇ ਕਿ ਉਹਨਾਂ ਨੂੰ ਫੜ ਕੇ ਬੈਠੇ ਨੇ, ਇੱਥੇ ਫੜ ਕੇ ਰੱਖਿਆ ਇੱਥੇ।
ਅੱਛਾ, ਮਤਲਬ ਉਹ ਜਦੋਂ ਚਾਰੇ ਜਿਹੜੇ ਮੁਲਜ਼ਮ ਸੀਗੇ, ਉਹ ਤੁਸੀਂ ਉੱਥੇ ਰੋ- ਉੱਥੇ ਹਾਂ
ਗੱਲ ਮੁਕਾ ਲਓ ਥਾਣੇਦਾਰ ਦੀ ਵੀ ਮੇਨ ਜਿਹੜੀ ਰਹਿ ਗਈ ਨਾ ਗੱਲ, ਉਹਨੂੰ ਖਤਮ ਕਰ ਲੈ ਦਿਓ, ਜੇ ਤੁਸੀਂ ਆਏ ਹੋ ਨਾ ਖਤਮ ਕਰ ਲੈ ਦਿਓ। ਥਾਣੇਦਾਰ ਸਾਹਿਬ ਨੇ ਪਰਚਾ ਲਿਖਦਾ, ਉਧਰੋਂ ਬਾਬੇ ਗਿਰੀ ਦਾ ਘੜੀ ਘੜੀ ਦਬਾਅ ਪੈ ਰਿਹਾ, ਉਹ ਕਾਂਗਰਸੀ ਬੰਦਾ, ਮੇਰੀ ਕੋਈ, ਮੈਂ ਗਰੀਬ ਬੰਦਾ ਵਾਂ, ਅੱਤ ਦਾ ਗਰੀਬ ਬੰਦਾ ਵਾਂ, ਇਹ ਕੁੜੀ ਮੇਰੀ ਮਾਰਤੀ ਏ। ਉਹ ਉਹਦੇ ਬਾਬਾ ਗਿਰੀ ਸਰਪੰਚ ਨੂੰ ਬਾਰ-ਬਾਰ ਫੋਨ ਲਾ ਰਿਹਾ ਥਾਣੇਦਾਰ ਨੂੰ ਵੀ ਇਹਦਾ ਪਰਚਾ ਨਾ ਦਰਜ ਕਰੀ, ਪਰਚਾ ਨਾ। ਅਖੀਰੀ ਮੈਂ ਸੁਣ ਲਈ ਬਾਬੇ ਗਿਰੀ ਦੀ ਆਵਾਜ਼, ਕਿਉਂਕਿ ਮੇਰਾ ਯਾਰ ਦੋਸਤ ਸੀ ਸਰਪੰਚ। ਜਦੋਂ ਮੈਂ ਸੁਣ ਲਈ, ਫਿਰ ਮੈਂ ਥਾਣੇਦਾਰ ਸਾਹਿਬ ਕੋਲ ਪਰਚਾ ਖਿੱਚਿਆ, ਥਾਣੇਦਾਰ ਦੇ ਸਾਹਮਣੇ ਪਾੜ ਕੇ ਪਰਚਾ ਉਹਦੇ ਸੁੱਟ ਕੇ ਆਇਆ। ਮੈਂ ਕਿਹਾ ਥਾਣੇਦਾਰਾ, ਜੇ ਮੇਰੇ ਜ਼ਰੂਰਤ ਹੋਈ ਤੇ ਇਨਸਾਫ ਲੈਣਾ ਜਾਣਨਾ ਵਾਂ, ਅਸੀਂ ਕੋਈ ਪਰਚਾ ਨਹੀਂ ਕਰਾਉਣਾ, ਕੁੜੀ ਮੇਰੀ ਮਰੀ ਪਈ ਏ, ਕਾਤਲੀ ਉੱਥੇ ਕੋਲ ਬੈਠੇ ਨੇ, ਮੈਂ ਅਸੀਂ ਚੱਲੇ ਹਾਂ ਭਾਰਤੀ ਕਿਸਾਨ ਯੂਨੀਅਨ ਸਾਰੇ ਐਨ ਆਰ I ਹਸਪੀਟਲ ਉੱਥੇ ਭਾਰਤੀ ਕਿਸਾਨ ਯੂਨੀਅਨ ਦੇ ਬੰਦਿਆਂ ਨੇ ਜੱਟਾਂ ਨਾਲ ਭਰ ਦਾਂਗਾ। ਜਦੋਂ ਇਹ ਦਬਕਾ ਮਾਰਿਆ, ਅਸੀਂ ਆਏ ਹਾਂ ਤੇ ਦਸਾਂ ਪੰਦਰਾਂ ਮਿੰਟ ਵੀ ਨਹੀਂ ਲੱਗੇ, ਅਸੀਂ ਅਜੇ ਖੜੇ ਹੋਏ ਹਾਂ ਤੇ ਪੁਲਿਸ ਦੇ ਦਸ ਬੰਦੇ ਦਗੜ ਦਗੜ ਕਰਦੇ ਆ ਗਏ। ਕਹਿੰਦੇ ਮੈਨੂੰ ਦੱਸੇ ਦੱਸ ਕਿਹੜੀ ਕਾਰਵਾਈ ਕਰਾਉਣੀ? ਮੈਂ ਕਿਹਾ ਹੱਥ ਜੋੜ ਕੇ ਬੇਨਤੀ, ਕੋਈ ਕਾਰਵਾਈ ਨਹੀਂ ਕਰਾਉਣੀ। ਮੈਂ ਤੁਹਾਡੀ ਗੱਡੀ ਅੱਗੇ ਖੜਾ ਹੋ ਗਿਆ, ਨਾ ਤੁਹਾਡੀ ਗੱਡੀ ਬੈਕ ਜਾਣ ਦੇਣੀ ਹੈ, ਨਾ ਅੱਗੇ ਜਾਣ ਦੇਣੀ ਹੈ। ਮੇਰੇ ਮੇਰੇ ਆ ਦੋਸ਼ੀ ਬੈਠੇ ਨੇ, ਜਦੋਂ ਤੱਕ ਇਹਨਾਂ ਨੂੰ ਫੜ ਕੇ ਅਰੈਸਟ ਨਹੀਂ ਕਰਦੇ, ਕਤਲ ਦਾ ਕੇਸ ਨਹੀਂ ਪਾਉਂਦੇ, ਉਦੋਂ ਤੱਕ ਮੈਂ ਨਹੀਂ ਬਿਲਕੁਲ ਤੁਹਾਨੂੰ ਹਿੱਲਣ ਦੇਣੇ। ਕੱਲ੍ਹ ਇੱਕ ਮਿੰਟ ਦੀ ਰਹਿ ਗਈ, ਲੰਮੀ ਚੌੜੀ ਕਹਾਣੀ ਨਹੀਂ ਹੈਗੀ। ਉਸ ਤੋਂ ਬਾਅਦ ਫੋਨ ਲਾਇਆ ਮੈਂ ਡੀਐਸਪੀ ਨੂੰ, ਮੈਂ ਕਿਹਾ ਡੀ ਡੀਐਸਪੀ ਸਾਹਿਬ ਵੀ ਸਾਡੇ ਪ੍ਰਧਾਨ ਦਾ ਫੋਨ ਆਇਆ ਕਿ ਨਹੀਂ? ਕਹਿੰਦੇ ਪ੍ਰਧਾਨ ਦਾ ਫੋਨ ਆ ਗਿਆ, ਤੁਸੀਂ ਠਹਿਰੋ, ਅਸੀਂ ਮੈਂ ਪੰਜਾਂ ਮਿੰਟਾਂ ਦੇ ਵਿੱਚ ਉੱਥੇ ਪਹੁੰਚ ਰਿਹਾ। ਦਸ ਬੰਦੇ ਲੈ ਕੇ ਡੀਐਸਪੀ ਸਾਹਿਬ ਪਹੁੰਚ ਰਿਹਾ। ਡੀਐਸਪੀ ਨੇ ਆਂਦੇ ਕਹਿੰਦਾ ਵੀ ਤੂੰ ਗੱਡੀ ਅੱਗੇ ਖੜੇ ਹੋ, ਪੁਲਿਸ ਪੁਲਿਸ ਕਹਿੰਦੀ ਵੀ ਅੱਗੇ ਪਿੱਛੇ ਨਹੀਂ ਕਰ ਦਿੰਦਾ ਗੱਡੀ, ਤੇ ਨਾ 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 ਇਹ ਪਰਚਾ ਦਰਜ ਕਰਦੇ ਨੇ। ਸਾਡੇ ਪ੍ਰਧਾਨ ਨੇ ਸਾਰਾ ਸਮਝਾ ਦਿੱਤਾ, ਕਹਿੰਦਾ ਵੀ ਉਹ ਪਰਚਾ ਨਹੀਂ ਦਰਜ ਕਰ ਰਹੇ ਥਾਣੇਦਾਰ। ਆਂਦੇ ਡੀਐਸਪੀ ਨੇ ਦਬਕਾ ਮਾਰਿਆ, ਕਹਿੰਦਾ ਤੂੰ ਨੌਕਰੀ ਕਰਨੀ ਕਿ ਨਹੀਂ ਕਰਨੀ, ਹੈਂ ਕਿੰਨਾ ਇਹਨਾਂ ਦਾ ਜ਼ੋਰ ਹੈ ਕਿਸਾਨ ਯੂਨੀਅਨ ਦਾ, ਤੂੰ ਪਰਚਾ ਕਰਨਾ ਕਿ ਨਹੀਂ ਕਰਨਾ? ਧੁੱਪੇ ਬਹਾਇਆ ਡੀਐਸਪੀ ਨੇ, ਪਰਚਾ ਕਰਾਇਆ ਚਾਲੀ ਮਿੰਟਾਂ ਦੇ ਵਿੱਚ, ਮੇਰੇ ਮੇਰੇ ਸਾਈਨ ਕਰਾਏ, ਇਹਨਾਂ ਨੇ ਤਿੰਨਾਂ ਨੂੰ ਅਰੈਸਟ ਕਰ ਲਏ। ਚੌਥਾ ਜਿਹੜਾ ਮੁਲਜ਼ਮ ਉਹ ਵੀ ਫੇਰ ਵੀ ਵੇਖਦੇ ਵੇਖਦੇ ਪੁਲਿਸ ਨੇ ਪੈਸੇ ਖਾਧੇ ਸੀ, ਚੌਥਾ ਮੁਲਜ਼ਮ ਭਜਾ ਦਿੱਤਾ, ਉਹ ਅੱਜ ਫੜਿਆ ਸਾਢੇ ਦਸ ਵਜੇ, ਅੱਜ ਦੀ ਡੇਟ ਹੈ ਜੀ।
ਅੱਛਾ ਅ, ਮਾਤਾ ਜੀ, ਕਦੇ ਕੋਈ ਮੰਗ ਮੁੰਗ ਤਾਂ ਨਹੀਂ ਕਰਦੇ ਸੀ ਕਦੇ ਕਿਸੇ ਚੀਜ਼ ਦੀ, ਪੈਸੇ ਦੀ, ਉਹ ਸਹੁਰੇ ਵੱਲੋਂ?
ਮੰਗਾਂ ਕਰਦੇ ਸੀ, ਹੁਣ ਮੁੰਡਾ ਬਾਹਰ ਭੇਜਿਆ। ਅਸੀਂ ਘੱਟੋ ਘੱਟ ਛੇ ਸੱਤ ਲੱਖ ਰੁਪਈਆ ਸਾਰਿਆਂ ਨੇ ਦਿੱਤਾ, ਮੇਰੀਆਂ ਬੇਟੀਆਂ ਨੇ ਵੀ ਤੇ ਮੈਂ ਵੀ ਦਿੱਤਾ ਹੈ। ਉਹ ਦੇਣ ਦਾ ਮਾਰਾ ਹੁਣ ਇਹ ਰੰਜ- ਅਹ, ਅਹ, ਕੌਤਕ ਬਣਾ ਲਿਆ, ਮੇਰੀ ਬੇਟੀ ਮਾਰ ਕੇ ਤੇ ਰਾਹ ਪਾਤੀ। ਹੁਣ ਪਹਿਲਾਂ ਗਰੀਬ ਹੀ ਹੱਥ ਦਾ, ਹੁਣ ਮੁੰਡਾ ਬਾਹਰ ਤੁਰਿਆ, ਰਲ ਮਿਲ ਕੇ ਮੁੰਡਾ ਬਾਹਰ ਭੇਜ ਦਿੱਤਾ ਹੈ। ਹੁਣ ਕੋਲ ਚਾਰ ਪੈਸੇ ਆ ਗਏ, ਰੋਟੀ ਖਾਣ ਲੱਗ ਪਿਆ ਤੇ ਹੁਣ ਧੀ ਮਾਰ ਖਪਾਈ।
ਮਤਲਬ ਇਹ ਪੈਸਿਆਂ ਦੇ ਲੈਣ ਦੇਣ ਨੂੰ ਤੁਸੀਂ ਮਤਲਬ ਲੱਗ ਰਿਹਾ ਵੀ ਪੈਸੇ ਪੈਸੇ
ਲਿਖਤੀ ਕੋਈ ਨਹੀਂ, ਜ਼ਬਾਨੀ ਦਾ ਜ਼ਬਾਨੀ ਦਾ ਵੇਖੋ ਅਸੀਂ ਉਹ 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 ਵੀ ਕਹਿ ਸਕਦਾ ਮੈਂ ਇਹਨਾਂ ਕੋਲ ਲੈਣੇ ਨੇ, ਲਿਖਤੀ ਕੋਈ ਨਹੀਂ, ਜ਼ਬਾਨੀ।
ਬਸ ਜ਼ਬਾਨੀ ਜਿੱਦਾਂ ਚਲੋ ਦੋਤਰਾ ਸੀ ਤੇ ਦੇ ਦਿੱਤੇ ਨੇ, ਦੋਤਰਾ ਸੀ, ਅਸੀਂ ਲਿਖਾਣਾ ਥੋੜਾ, ਖਲੋ ਜੋ ਉਹ ਲਿਖਤੀ ਕੋਈ ਨਹੀਂ, ਦੋਤਰਾ ਸੀ, ਜਿੱਦਾਂ ਦੋਤਰੇ ਤੌਰ ਤੇ ਹੁੰਦੇ ਨੇ।
ਜਿਹਦਾ ਪਰਿਵਾਰਾਂ ਦੇ ਤੌਰ ਤੇ ਆਪਾਂ ਮਦਦ ਕਰਦੇ ਹਾਂ ਇੱਕ ਦੂਜੇ ਦੀ।
ਹਾਂਜੀ, ਪਰਿਵਾਰਾਂ ਦੇ ਤੌਰ ਤੇ ਆਪਾਂ ਮਦਦ ਕਰਨੇ ਆ।
ਮਦਦ ਕੀਤੀ, ਛੋਟੀ ਕੁੜੀ ਨੇ ਵੀ ਦਿੱਤੀ।
ਇੱਕ ਮਿੰਟ ਦੱਸਿਆ, ਜਿੱਦਾਂ ਆਪਾਂ ਪਰਿਵਾਰਾਂ ਤੌਰ ਤੇ ਮਦਦ ਕਰਨੇ ਆ, ਮਦਦ ਕੀਤੀ, ਸਾਨੂੰ ਪੁੱਠੀ ਪੈ ਗਈ ਪੁੱਤਰ, ਖਰੇ ਨਾ ਦਿੰਦੇ ਨਾ ਸਾਡੀ ਧੀ ਮਾਰਦਾ। ਉਹਨੂੰ ਇਹ ਸੀ ਹੁਣ ਮੇਰੇ ਪੈਸੇ ਆਉਣ ਲੱਗ ਪਏ ਨੇ, ਕਦੀ ਤੇ ਮੰਗਣ ਗਈ। ਅਜੇ ਤੱਕ ਅਸੀਂ ਮੰਗ ਤੇ ਕੀਤੀ ਨਹੀਂ ਵੀ ਸਾਨੂੰ ਪੈਸੇ ਵਾਪਸ ਦੇ ਦੇ, ਅਜੇ ਪੁੱਤਰ ਅਸੀਂ ਕੁਝ ਨਹੀਂ ਪੁੱਛਿਆ। ਤਿੰਨਾਂ ਮਾਵਾਂ ਧੀਆਂ ਨੇ ਨਾ ਸਾਡਾ, ਤਿੰਨਾਂ ਮਾਵਾਂ ਧੀਆਂ ਦਾ ਛੇ ਲੱਖ ਛੇ ਛੇ ਲੱਖ ਰੁਪਈਆ, ਦੋ ਦੋ ਲੱਖ ਰੁਪਈਆ ਸਾਡੇ ਕੋਲ ਲਿਆ। ਉਹਨੂੰ ਪਤਾ ਸੀ ਵੀ ਹੁਣ ਸਾਲੀਆਂ ਦਾ ਤੇ ਸੱਸ ਦਾ ਦੇਣਾ ਹੀ ਪੈਣਾ। ਤੇ ਪੁੱਤਰ ਮੈਂ ਕੀ ਮਾੜਾ ਕੀਤਾ? ਹੁਣ ਪੁੱਤਰ ਉਹਦਾ ਪੈਸੇ ਭੇਜਣ ਲੱਗ ਪਿਆ। ਕੁੜੀ ਮੇਰੀ ਸਾਰਾ ਦਿਨ ਇਹਨਾਂ ਦਾ ਮਰਨਾ ਕਰਦੀ, ਸਿਆਪਾ ਕਰਦੀ, ਸਾਹ ਨਹੀਂ ਲੈਂਦੀ। ਇੱਥੇ ਆਈ ਰਾਤ ਨਹੀਂ ਰਹਿੰਦੀ, ਮੰਮੀ ਮੈਂ ਆਪਣੇ ਘਰ ਹੀ ਠੀਕ ਹਾਂ। ਖਰੇ ਉਹਨੂੰ ਕਿੰਨੀ ਤੰਗੀ, ਕਹਿੰਦੀ ਨਹੀਂ ਆਪਣੇ ਘਰ ਹੀ ਠੀਕ ਆ, ਤੂੰ ਧੀਆਂ ਵਾਲੀ ਮੇਰੀ ਮਾਂ, ਤਿੰਨ ਧੀਆਂ ਨੇ ਮੇਰੀਆਂ, ਮੈਂ ਗਰੀਬੀ ਦਾ ਵਿੱਚ ਵਰਾਈਆਂ, ਮੈਂ ਬਹੁਤ ਗਰੀਬਣੀ ਹਾਂ, ਪਰ ਮੈਨੂੰ ਇਨਸਾਫ ਮਿਲਣਾ ਚਾਹੀਦਾ, ਨਹੀਂ ਤਾਂ ਮੈਂ ਮੀਡੀਆ ਦੇ ਸਿਰੇ ਲੱਗ ਕੇ ਮਰ ਜਾਣਾ।
ਹੁਣ ਉਹ ਹੁਣ ਸੰਸਕਾਰ ਕਰ ਦਿੱਤਾ ਤੁਸੀਂ ਬੇਟੀ ਦਾ?
ਮੈਂ ਸੰਸਕਾਰ ਉਦੋਂ ਤੱਕ ਨਹੀਂ ਕਰਾਂਗੀ ਜਦੋਂ ਤੱਕ ਇਹਨਾਂ ਨੂੰ ਵੱਡੀ ਤਿਹਾੜ ਜੇਲ੍ਹ 'ਚ ਨਾ ਸੁੱਟਣਗੇ। ਮੈਂ ਬਿਲਕੁਲ ਸੰਸਕਾਰ ਨਹੀਂ ਕਰਾਂਗੀ ਜਿੰਨ ਚਿਰ ਮੇਰੀ ਜਿੰਨੇ ਚਿਰ ਮੇਰੀ ਮੰਗ ਨਾ ਪੂਰੀ ਹੋਏਗੀ।
ਇਹ ਜੱਜ ਸਾਹਿਬ ਦੇ ਅੱਜ ਪੇਸ਼ ਕਰਨੇ ਨੇ।
ਮੇਰੀ ਇਹੋ ਹੀ ਮੰਗ ਹੈ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ, ਇਹ ਸਾਰੇ ਪਰਿਵਾਰ ਨੂੰ ਤਿਹਾੜ ਜੇਲ੍ਹ 'ਚ ਸੁੱਟਣਾ ਚਾਹੀਦਾ। ਜਿਵੇਂ ਮੇਰੀ ਧੀ ਗਈ ਹੈ, ਇਹ ਵੀ ਉਵੇਂ ਹੀ ਅੰਦਰ ਰਹਿਣ, ਇਹ ਵੀ ਨਾ ਰਾਜੀ ਰਹਿਣ ਤੇ ਟੇਬਲਾਂ ਤੇ ਬਹਿ ਕੇ ਖਾਣੇ ਨਾ ਖਾਣ, ਇਹ ਵੀ ਜੇਲ੍ਹਾਂ ਦੀਆਂ ਹੀ ਖਾਣ। ਮੇਰੀ ਧੀ ਉੱਥੇ ਬੋਰੀ 'ਚ ਬੰਨ੍ਹ ਕੇ ਧਰੀ ਹੈ, ਉਹ ਅੱਜ ਚਾਰ ਦਿਨ ਦੀ ਭੁੱਖੀ ਹੈ, ਵੀ ਰੋਂਦੇ ਫਿਰਨੀ ਮੈਂ ਜੇਲ੍ਹਾਂ 'ਚ। ਮੈਨੂੰ ਤਾਂ ਸੰਤੋਖ ਮਿਲੇਗਾ, ਮੈਨੂੰ ਇਨਸਾਫ ਮਿਲੇਗਾ, ਨਹੀਂ ਤੇ ਮੈਂ ਸਿਰੇ ਲਾ ਕੇ ਮਰ ਜਾਣਾ।
ਤੁਸੀਂ ਬਿਲਕੁਲ ਇਸ ਪਰਿਵਾਰ ਦਾ ਦਰਦ ਸੁਣਿਆ ਹੈ, ਪੂਰੀ ਕਹਾਣੀ ਸੁਣੀ ਹੈ ਵੀ ਕਿਸ ਤਰੀਕੇ ਦੇ ਨਾਲ ਇੱਕ ਮਾਂ ਆਪਣੇ ਦਰਦ ਨੂੰ ਬਿਆਨ ਕਰ ਰਹੀ ਹੈ ਵੀ ਜਦੋਂ ਤੱਕ ਮੈਨੂੰ ਮੇਰੀ ਧੀ ਦੀ ਜਾਨ ਦਾ ਇਨਸਾਫ ਨਹੀਂ ਮਿਲਦਾ, ਮੈਂ ਉਦੋਂ ਤੱਕ ਆਪਣੀ ਧੀ ਦਾ ਅੰਤਮ ਸੰਸਕਾਰ ਵੀ ਨਹੀਂ ਕਰਾਂਗੀ, ਉਹਦੀਆਂ ਅੰਤਮ ਰਸਮਾਂ ਵੀ ਪੂਰੀਆਂ ਨਹੀਂ ਕਰਾਂਗੀ। ਸਿੱਧੇ ਤੌਰ ਦੇ ਉੱਤੇ ਸਹੁਰਾ ਪਰਿਵਾਰ ਦੇ ਉੱਤੇ ਵੱਡੇ ਇਲਜ਼ਾਮ ਲੱਗੇ ਨੇ। ਇਹ ਵੀ ਗੱਲ ਸਾਹਮਣੇ ਆਈ ਹੈ ਵੀ ਕੁਝ ਪੈਸੇ ਦਾ ਲੈਣ ਦੇਣ ਇਹਨਾਂ ਦੇ ਵੱਲੋਂ, ਜਿਵੇਂ ਅਸੀਂ ਪਰਿਵਾਰਾਂ ਦੇ ਵਿੱਚ ਇੱਕ ਦੂਸਰੇ ਦੇ ਨਾਲ ਕੋਈ ਲੈਣ ਦੇਣ ਕਰ ਲੈਂਦੇ ਹਾਂ, ਉਸੇ ਪ੍ਰਕਾਰ ਦੇ ਨਾਲ ਮਦਦ ਕੀਤੀ ਗਈ ਸੀ ਇਹਨਾਂ ਦੇ ਵੱਲੋਂ ਛੇ ਲੱਖ ਰੁਪਏ ਦੀ। ਜਿਹੜੀ ਸਵਰਨਜੀਤ ਕੌਰ ਦੀ ਭੈਣ ਸੀ, ਉਹਦੇ ਵੱਲੋਂ ਵੀ ਕੁਝ ਪੈਸਿਆਂ ਦੀ ਮਦਦ ਆਪਣੀ ਭੈਣ ਦੀ, ਆਪਣੇ ਜੀਜੇ ਦੀ ਕੀਤੀ ਗਈ ਸੀਗੀ, ਪਰ ਉਸੇ ਹੀ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਸ਼ਾਇਦ ਕਹਿੰਦੇ ਉਸ ਦੇ ਮਨ ਦੇ ਵਿੱਚ ਕੋਈ ਖੋਟ ਆ ਗਈ ਤੇ ਉਸਨੇ ਆਪਣੀ ਪਤਨੀ ਨੂੰ ਜਾਨੋਂ ਮੁਕਾ ਦਿੱਤਾ ਆਪਣੇ ਪਰਿਵਾਰ ਦੇ ਨਾਲ ਮਿਲ ਕੇ।
ਦਸਤੀ ਉਹਦਾ ਪ੍ਰੂਫ ਕੋਈ ਨਹੀਂ ਹੈਗਾ।
ਫਿਲਹਾਲ ਪੁਲਿਸ ਦੇ ਵੱਲੋਂ ਚਾਰ ਮੁਲਜ਼ਮਾਂ ਨੂੰ ਇਸ ਪੂਰੇ ਮਾਮਲੇ ਦੇ ਵਿੱਚ ਪਤੀ ਸਮੇਤ ਗ੍ਰਿਫਤਾਰ ਕਰ ਲਿਆ ਗਿਆ ਹੈ। ਫਿਲਹਾਲ ਹੁਣ ਪਰਿਵਾਰ ਅਜੇ ਤੱਕ ਵੀ ਇਸ ਜਿੱਦ ਦੇ ਉੱਤੇ ਅੜਿਆ ਹੋਇਆ ਹੈ ਕਿ ਜਿੰਨ ਚਿਰ ਪੁਲਿਸ ਇਹਨਾਂ ਚਾਰੇ ਮੁਲਜ਼ਮਾਂ ਦਾ ਰਿਮਾਂਡ ਲੈ ਕੇ ਇਹਨਾਂ ਨੂੰ ਅੱਗੇ ਜੇਲ੍ਹ ਤੱਕ ਨਹੀਂ ਭੇਜਦੀ ਜਾਂ ਜੋ ਸੱਚਾਈ ਸੀਗੀ ਕਿਉਂ ਇਹਨਾਂ ਦੀ ਧੀ ਦੇ ਨਾਲ ਅਜਿਹੀ ਘਟਨਾ ਵਾਪਰੀ ਹੈ, ਉਦੋਂ ਤੱਕ ਇਹ ਆਪਣੀ ਧੀ ਦਾ ਸੰਸਕਾਰ ਨਹੀਂ ਕਰਨਗੇ। ਫਿਲਹਾਲ ਕੈਮਰਾਮੈਨ ਵਰਿੰਦਰ ਮਹਿਰਾ ਦੇ ਨਾਲ ਸੁਖਵਿੰਦਰ ਸਿੰਘ, ਪਿੰਡ ਪਦਾਸ, ਜ਼ਿਲ੍ਹਾ kapurthala.